ਹੁਣ ਜਿੱਦਾਂ ਦਾਤਾ ਜਿੱਦਾਂ ਪਿੰਡ ਵਾਲੇ ਉਹ ਜੋ ਉਸ ਵੇਲੇ ਜਿਨ੍ਹਾਂ ਨੂੰ ਪਤਾ ਸੀ ਇਸ ਬਾਰੇ, ਕਿਉਂਕਿ ਕੋਈ ਐਗਰੀਮੈਂਟ ਹੋਇਆ ਇਹਨਾਂ ਨੇ ਪੰਚਾਇਤ ਨੇ ਕੀਤਾ ਜਾਂ ਕਿਸ ਤਰ੍ਹਾਂ, ਇਹਦੇ ਬਾਰੇ ਅਸੀਂ ਜ਼ਿਆਦਾ ਨਹੀਂ ਕਹਿ ਸਕਦੇ। ਪਰ ਜਿਹੜੀ ਹੈਗੀ ਹੈ ਇਹਨਾਂ ਚੀਜ਼ਾਂ ਦਾ ਨੈਚੁਰਲ ਸੋਰਸ ਨੂੰ ਤਾਂ ਵੈਸੇ ਹੀ ਦੇਖਣਾ ਚਾਹੀਦਾ। ਕੂੜੇ ਦਾ ਡੰਪ ਕਿਸੇ ਵੀ ਨੈਚੁਰਲ ਸੋਰਸ ਦੇ ਨੇੜੇ ਨਹੀਂ ਹੋਣਾ ਚਾਹੀਦਾ, ਕਿਉਂਕਿ ਅਸੀਂ ਇੱਥੇ ਮੀਟਿੰਗਾਂ ਕਰਕੇ ਵੀ ਜਾਂਦੇ ਰਹੇ ਹਾਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਅਸੀਂ ਉਹਦੇ ਮੈਂਬਰ ਸੀਗੇ ਅਹ, ਕਮੇਟੀ ਦੇ। ਸੋ ਉਸ ਵੇਲੇ ਵੀ ਜਿਹੜਾ ਹੈਗਾ, ਕਿਉਂਕਿ ਇਹ ਜਿਹੜਾ ਸਵੱਛ ਭਾਰਤ ਮਿਸ਼ਨ ਦੇ ਤਹਿਤ ਜੋ ਵੀ ਜੇ ਕਿਸੇ ਮਿਊਨਿਸਪਲ ਕਾਰਪੋਰੇਸ਼ਨ ਨੇ ਜੋ ਵੀ ਮੰਗਿਆ, ਸਾਰਾ ਪੈਸਾ ਜਿਹੜਾ ਹੈਗਾ ਉਸ ਮਿਸ਼ਨ ਦੇ ਵਿੱਚੋਂ ਆਇਆ, ਜੋ ਮੰਗਿਆ। ਜੇ ਨਹੀਂ ਮੰਗਿਆ ਤਾਂ ਉਹਨਾਂ ਦੀ ਮਰਜ਼ੀ। ਉਸ ਵੇਲੇ ਜੱਜ ਸਾਹਿਬ ਨੇ ਕਿਹਾ ਹੈਗਾ ਵੀ ਜਿਹੜੀਆਂ ਤੁਹਾਡੇ ਕੋਲ ਕਮੀਆਂ, ਜਿਹੜਾ ਤੁਸੀਂ ਕਿੰਨਾ ਕਰ ਰਹੇ ਆ, ਕਿੰਨਾ ਨਹੀਂ ਕਰ ਰਹੇ, ਉਹ ਦੱਸੋ ਤਾਂ ਕਿ ਤੁਹਾਨੂੰ ਪੈਸਾ ਅਸੀਂ ਦਵਾ ਸਕੀਏ। ਤੋ ਜੋ ਮੰਗਿਆ ਪੈਸਾ ਆਇਆ ਵੀ ਹਰ ਚੀਜ਼ ਵਾਸਤੇ। ਪਰ ਅਫਸੋਸ ਆ ਤਾਂ ਹਜੇ ਤੱਕ ਉਹ ਸੈਗਰੀਗੇਸ਼ਨ ਕੂੜਾ ਨਹੀਂ ਹੋ ਰਿਹਾ, ਕਿਉਂਕਿ ਜੇ ਕੂੜਾ ਸੈਗਰੀਗੇਸ਼ਨ ਹੋ ਜਵੇ, ਗਿੱਲਾ ਕੂੜਾ ਵੱਖਰਾ ਹੋ ਜਵੇ, ਸੁੱਕਾ ਵੱਖਰਾ ਹੋ ਜਵੇ, ਗਿੱਲੇ ਦੀ ਉਹ ਖਾਦ ਬਣ ਜਾਣੀ ਹੈ, ਸੁੱਕਾ ਜਿਹੜਾ ਹੈਗਾ ਰੀਸਾਈਕਲ ਹੋ ਜਾਣਾ, ਤੇ ਇਹਦੇ ਵਿੱਚ ਸਿਰਫ ਥੋੜੀ ਬਹੁਤੀ ਮਿੱਟੀ ਬਚਣੀ ਹੈ। ਉਹ ਅਸਲ ਜਿਸ ਮਕਸਦ ਵਾਸਤੇ ਇਹ ਸਾਰਾ ਕੁਝ ਕੀਤਾ, ਪੈਸੇ ਦਿੱਤੇ, ਉਹ ਮਕਸਦ ਪੂਰਾ ਨਹੀਂ ਹੋਇਆ। ਹੁਣ ਵੀ ਇਸ ਵੇਲੇ ਵੀ ਜਿਹੜਾ ਇਹ ਦੱਸਦੇ ਆ ਕਿ ਅਠਾਈ ਟਨ ਕੂੜਾ ਕੂੜਾ ਉਹ ਉਹ ਸੈਗਰੀਗੇਸ਼ਨ ਨਹੀਂ ਹੋ ਰਿਹਾ, ਇਕੱਠਾ ਹੋ ਰਿਹਾ। ਉਹ ਜਦੋਂ ਇਕੱਠਾ ਹੋ ਗਿਆ ਫਿਰ ਉਹ ਡੰਪ ਬਣ ਜਾਂਦਾ, ਉਹੀ ਲੈਗੇਸੀ ਵੇਸਟ ਤਾਂ ਲਗਾਤਾਰ ਤੁਰੀ ਆਈ ਹੈ। ਜੇਕਰ ਇਹਦਾ ਪੂਰਾ ਪ੍ਰਬੰਧ ਹੋ ਜਵੇ, ਕੱਲਾ ਕੱਲਾ ਕੂੜਾ ਹੋ ਜਵੇ, ਅਹ ਗਿੱਲਾ ਵੱਖਰਾ ਹੋ ਜਵੇ, ਸੁੱਕਾ ਵੱਖਰਾ ਹੋ ਜਵੇ, ਉਹਦੇ ਵਿੱਚੋਂ ਸਾਰਾ ਕੁਝ ਨਿਕਲ ਜਾਂਦਾ, ਬਚਦਾ ਹੀ ਕੁਝ ਨਹੀਂ।
ਬਾਬਾ, ਜਿਹੜੇ ਪ੍ਰਬੰਧ ਨੂੰ ਠੇਕਾ ਦਿੱਤਾ ਹੋਇਆ ਪੰਚਾਇਤ ਨੂੰ, ਉਹ ਆਖਰ ਪੈਸੇ ਲੈਂਦੇ, ਉਹ ਪੰਚਾਇਤ ਨੇ ਪੈਸੇ ਸਹੀ ਤਰੀਕੇ ਨਾਲ ਯੂਜ਼ ਫਿਰ ਨਹੀਂ ਕੀਤੇ।
ਉਹ ਤਾਂ ਪਿੰਡ ਵਾਸਤੇ ਪਿੰਡ ਵਾਲਿਆਂ ਨੇ ਲਾਏ ਹੋਣੇ, ਉਹ ਤਾਂ ਪਿੰਡ ਵਾਲਿਆਂ ਨੇ ਲਏ ਹੋਣੇ ਆ, ਉਹ ਮਿਊਨਿਸਪਲ ਕਮੇਟੀ ਨੇ ਥੋੜਾ, ਮਿਊਨਿਸਪਲ ਕਮੇਟੀ ਨੇ ਦਿੱਤੇ ਹੋਣਗੇ।
ਉਹੀ ਉਹੀ ਕਹਿ ਰਹੇ ਉਹੀ ਕਹਿ ਰਹੇ ਹਾਂ।
ਉਹ ਤਾਂ ਪੰਚਾਇਤ ਦੇ ਪਿੰਡ ਵਾਸਤੇ ਇਹਨਾਂ ਨੇ ਖਰਚ ਕੀਤੇ ਹੋਣਗੇ, ਪਰ ਮਿਊਨਿਸਪਲ ਕਮੇਟੀ ਨੇ ਜਿਹੜਾ ਹੈਗਾ ਉਸ ਵੇਲੇ ਸੋਚਣਾ ਚਾਹੀਦਾ ਸੀ ਕਿ ਵੀ ਅਸੀਂ ਇਹ- ਇਹ- ਇਹੋ ਜਿਹੇ ਸਥਾਨ ਦੇ ਉੱਤੇ ਨਾ ਲਾਈਏ। ਉਹ ਜੋ ਕੁਝ ਹੋ ਗਿਆ ਉਹ ਤਾਂ ਲੰਘ ਚੁੱਕਾ। ਹੁਣ ਇਹਨੂੰ ਜਿਹੜਾ ਹੈਗਾ ਚਲੋ ਇਹ ਇਹ ਜਿਹੜਾ ਹੈਗਾ ਜਿਹੜੀ ਚੁੱਕਿਆ ਚੁੱਕਿਆ ਜਾਏਗਾ।
ਇਹ ਚੁੱ- ਇਹ ਚੁੱਕਿਆ ਜਾਏਗਾ ਕੂੜਾ
ਇੱਥੇ ਦੁਬਾਰਾ ਜਿਹੜਾ ਹੈਗਾ ਕੂੜਾ ਜੀ ਹੋ ਗਿਆ ਕਿ ਇੱਥੇ ਦੁਬਾਰਾ ਕੋਈ ਟਿੱਪਰ ਨਹੀਂ ਆਊਗਾ ਜਿਹੜਾ ਕੂੜਾ ਸਿੱਟਣ ਵਾਸਤੇ। ਜਿਹੜਾ ਦੂਸਰਾ ਉਹਨਾਂ ਦਾ ਠੇਕਾ ਹੋਇਆ, ਸਾਨੂੰ ਦੱਸਿਆ ਹੀ ਉਹਨੇ ਕਿ ਉਹ ਉਹ ਅਸੀਂ ਚੁਕਾ ਇੱਥੇ ਹੋ ਜਾਣਾ।
ਲੱਗਦਾ
ਜਿੰਨੇ ਇਹਨਾਂ ਦੇ ਬਣੇ ਹੋਏ ਸੈਂਟਰ ਬਣੇ ਹੋਏ ਆ, ਉਹਨਾਂ ਦੇ ਵਿੱਚ ਜਦੋਂ ਘਰਾਂ 'ਚੋਂ ਇੱਕ ਇੱਕ ਕੂੜਾ ਤਿੰਨ ਤਰ੍ਹਾਂ ਦਾ ਆ ਜਿਹੜਾ ਹੈਗਾ, ਗਿੱਲਾ ਕੂੜਾ ਇੱਕ, ਸੁੱਕਾ ਕੂੜਾ ਕੂੜਾ ਇੱਕ, ਜਿਹੜਾ ਅ, ਸਾਡੀ ਘਰਾਂ ਦੇ ਵਿੱਚ ਜਿਹੜੀ ਹੈਗੀ ਆ ਅ, ਆਪਣੇ ਵਰਤਦੇ ਆ ਜਾਂ ਬੱਚਿਆਂ ਵਾਸਤੇ ਉਹ ਲਾਉਂਦੇ ਆ, ਜਿਹੜੀ ਮਨੁੱਖਾ ਅ, ਜਿਹੜੀ ਹੈਗੀ ਆ ਉਹ ਅ, ਵੱਖਰੇ ਵੱਖਰੇ ਜਿਹੜੇ ਹੈਗੇ ਆ, ਕੁਛ ਇਹੋ ਜਿਹੀਆਂ ਚੀਜ਼ਾਂ ਮੈਡੀਕਲ ਦੇ ਨਾਲ ਵੀ ਜੁੜੀਆਂ, ਉਹਨਾਂ ਦਾ ਵੱਖਰਾ ਇੱਕ ਲਾਉਣਾ। ਇਹ ਸਾਰਾ ਇੱਕ ਪ੍ਰਬੰਧ ਦਿੱਤਾ ਸੀਗਾ ਕਿ ਇੱਕ ਰੇਹੜੀ ਦੇ ਵਿੱਚ ਸਾਰੇ ਚਾਰ ਖਾਨੇ ਹੋਣਗੇ, ਜਿਹਦੇ ਵਿੱਚ ਕੋਈ ਮਲਮ ਪੱਟੀ ਕਰਦਾ ਜਾਂ ਉਹ ਸਮਾਨ ਘਰ ਦਾ ਬਚਦਾ, ਉਹਦੇ ਵਿੱਚ ਹੈਜ਼ਾਰਡ ਵੇਸਟ ਵੱਖਰੀ ਜਿਹੜੀ ਹੈਗੀ ਆ ਉਹ ਰੱਖੀ ਜਾਊਗੀ। ਪਰ ਉਹ ਸਾਰਾ ਕੁਝ ਹਜੇ ਤੱਕ ਹੁੰਦਾ ਦਿਸਿਆ ਨਹੀਂ। ਕਿਉਂਕਿ ਉਹਦੇ ਵਿੱਚ ਜੇ ਉਹ ਸਾਰੀਆਂ ਚੀਜ਼ਾਂ ਹੋ ਜਾਣ ਤੇ ਫਿਰ ਕੂੜਾ ਤਾਂ ਬਚਦਾ ਹੀ ਨਹੀਂ।
ਕਿਉਂਕਿ ਜਿਹੜੇ ਜਿਹੜਾ ਜਿਹੜਾ ਗਿੱਲਾ ਕੂੜਾ ਵਾ, ਉਹਨੇ ਗਲ ਜਾਣਾ, ਉਹਨੇ ਖਾਦ ਬਣ ਜਾਣਾ। ਸੁੱਕੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਵੱਖਰੀਆਂ, ਜਿਹੜੀਆਂ ਉਹ ਮੈਡੀਕਲ ਵੇਸਟ ਜਾਂ ਉਹਨੂੰ ਸਪੈਸ਼ਲ ਤੌਰ ਤੇ ਉਹਨਾਂ ਨੂੰ ਟਰੀਟ ਕਰਨਾ ਹੁੰਦਾ, ਸਾੜਨਾ ਹੁੰਦਾ, ਉਹਦੇ ਵਾਸਤੇ ਵੀ ਹਜੇ ਬਹੁਤਾ ਕੁਝ ਹੋਇਆ ਨਹੀਂ, ਕਿਉਂਕਿ ਜਿੰਨਾ ਚਿਰ ਨਹੀਂ ਹੁੰਦਾ, ਇਹੋ ਜਿਹੀਆਂ ਜਿਹੜੀਆਂ ਹੈਗੀਆਂ ਅਹ ਸਮੱਸਿਆ ਖਤਮ ਹੋਣ ਵਾਲੀ ਨਹੀਂਗੀ, ਕਿਉਂਕਿ ਇਹ ਡੰਪ ਜਿਹੜੇ ਆ ਹੋਰ ਵੱਡੇ ਹੁੰਦੇ ਜਾ ਰਹੇ ਆ। ਸਗੋਂ ਇਹ ਬਿਲਕੁਲ ਜ਼ੀਰੋ ਹੋਣੇ ਚਾਹੀਦੇ ਸੀ।
ਠੀਕ ਹੈ।